ਸਾਡੇ ਪਿੰਡ ਵੀ ਬਾਈ ਮਾਈ ਆਉਂਦੀ ਰਹੀ ਹੈ ਭੱਠੀ ਦੇ ਦਾਣੇ ਭੁੰਨਣ, ਡੋਲੂ ਚੱਕ ਕੇ ਬਾਈ ਆਉਂਦੇ ਸੀ। ਆਹ ਦੇਖੋ ਇਧਰ ਭੱਠੀ ਅੱਜ ਵੀ ਚੱਲਦੀ ਹੈ ਜਿਉਂ ਦੀ ਤਿਉਂ ਭੱਠੀ। ਆਪਣੇ ਦਾ ਖਾਤਮਾ ਅੰਕਲ ਜੀ ਬਿਲਕੁਲ ਇਹ। ਕਿਉਂ ਬੇਬੇ, ਕਿਵੇਂ, ਠੀਕ ਆ? ਠੀਕ ਆ? ਕਿਵੇਂ ਤੇਰੇ ਕੰਮ ਵਧੀਆ ਚੱਲੀ ਜਾਂਦਾ?
ਹਾਂ ਮਾਲਕ।
ਚੱਲ ਫਿਰ, ਕਿੰਨਾ ਟਾਈਮ ਹੋਇਆ ਕੰਮ ਕਰਦੇ ਨੂੰ?
ਬਹੁਤ ਚਿਰ ਹੋ ਗਿਆ।
ਸਾਰੀ ਉਮਰ ਹੀ ਲੰਘ ਗਈ।
ਹਾਂ।
ਵਧੀਆ ਗੁਜ਼ਾਰਾ ਹੋਈ ਜਾਂਦਾ?
ਸ਼ੁਕਰ ਮਾਲਕ ਦਾ।
ਵਾਹ ਵੀ ਵਾਹ। ਲਓ ਜੀ, ਮਾਲਕ ਦੀ ਰਾਇ 'ਚ ਰਹਿਣਾ ਹਨਾ। ਆ ਮਾਈ ਬਾਈ ਇੱਧਰ ਕਿਲੇ ਦੇ ਨਾਲ ਲੱਗ ਮੀ ਭੱਠੀ ਦੇ ਦਾਣੇ ਘੁੰਮਦੀ ਆ।
ਚਾਵਲ ਤੇ ਨਾਲ ਤੋਂ ਗੁੜ ਲੈਣੇ ਆ।
ਹਾਂ, ਬਿਲਕੁਲ ਬਿਲਕੁਲ।
ਬਾਤ ਹੈ, ਮੈਂ ਕਿਹਾ ਖਾਣ
ਵਾਹ ਬਈ ਵਾਹ, ਕੀ ਬਾਤ। ਲੈ ਮਾਤਾ, ਮਾਤਾ ਤੈਨੂੰ ਪਟਾਈਏ ਫਿਰ ਰੁਪਈਏ ਮਾੜੇ ਜਿਹੇ। ਲਓ ਜੀ, ਆਪਾਂ ਮਾਤਾ ਤੋਂ ਲੈਣ ਲੱਗੇ ਆ ਸਮਾਨ ਖਾਣ ਵਾਸਤੇ। ਮਾਤਾ ਨੂੰ ਰੁਪਈਏ ਪਟਾ ਦਈਏ ਦੋ ਚਾਰ ਹਨਾ ਬਈ, ਆਪਣਾ ਹੱਕ ਮੰਨਦਾ। ਠੀਕ ਠੀਕ। ਲਓ ਜੀ, ਮਾਈ ਤੋਂ ਸਮਾਨ ਪਵਾ ਲਿਆ ਆਪਣੇ ਆਹ, ਤੇ ਮਾਈ ਕਹਿੰਦੀ ਮੈਂ ਗੁੜ ਤੈਨੂੰ ਤੋਹਫਾ। ਅੱਛਾ, ਫ੍ਰੀ ਚ ਗਿਫਟ ਦੇ ਰਹੇ ਹੋ? ਪੈਸੇ ਲਓ ਇਹਦੇ। ਕਿਉਂ?
ਮਹਿਮਾਨ ਹੋ ਤੁਸੀਂ।
ਮਹਿਮਾਨ ਤਾਂ ਅਸੀਂ ਹੈਗੇ ਆ, ਪੈਸੇ ਲਓ ਕਿੰਨੇ ਬਣਦੇ ਆ। ਧੰਨਵਾਦ, ਤੁਸੀਂ ਸਾਨੂੰ ਮਾਣ ਕੀਤਾ। ਆਹ ਲਓ ਮਾਤਾ। ਮਾਤਾ ਨੇ ਬਾਈ ਯਾਰ ਇੰਨਾ ਮਾਣ ਕੀਤਾ ਹਨਾ, ਕਿੱਥੋਂ ਦੇਖਾ ਦੇ ਮਗਨ ਆਪਾਂ। ਮਾਤਾ ਕਹਿੰਦੀ ਜਿਹੜਾ ਗੁੜ ਕਹਿੰਦੀ ਮੈਂ ਹੁਣ ਫ੍ਰੀ ਚ ਦੇ ਰਹੀ ਆ, ਗਿਫਟ ਦੇ ਰਹੀ ਆ। ਆ ਸਾਡੇ ਬਾਈ ਇਕਬਾਲ ਮਾਨ ਜੀ ਹਨਾ, ਮਾਨ ਗੋਤ ਆਪਣੇ ਬਾਈ ਪੰਜਾਬ ਦੇ ਵਿੱਚ ਬਹੁਤ ਆ। ਮਾਨ, ਹਾਂਜੀ ਹਾਂ। ਧੰਨਵਾਦ ਮਾਤਾ ਜੀ ਬਖਸ਼ੇ।